ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਸੰਗਤ ਜੀ। ਸੰਗਤ ਜੀ, ਬਾਹਰਲੇ ਜਿਹੜੇ ਦੁਸ਼ਮਣ ਹੁੰਦੇ ਆ ਉਹਨਾਂ ਨਾਲ ਲੜਨਾ ਬਹੁਤ ਸੌਖਾ ਹੁੰਦਾ ਹੈ, ਕਿਉਂਕਿ ਉਹ ਸਾਹਮਣੇ ਤੋਂ ਵਾਰ ਕਰਦੇ ਨੇ। ਪਰ ਸਭ ਤੋਂ ਵੱਡੀ ਮੁਸੀਬਤ ਆਉਂਦੀ ਹੁੰਦੀ ਹੈ ਜਦੋਂ ਆਪਣੇ ਘਰ ਦੇ ਵਿੱਚ ਹੀ ਆਪਣਾ ਦੁਸ਼ਮਣ ਬਣ ਜਾਵੇ ਕੋਈ। ਜਰਾ ਸੋਚ ਕੇ ਦੇਖੋ, ਜੇਕਰ ਆਪਦੇ ਲੋਕ ਹੀ ਤੁਹਾਡੀਆਂ ਜੜ੍ਹਾਂ ਵੱਢਣ ਲੱਗ ਜਾਣ, ਜਦੋਂ ਤੁਹਾਡੇ ਹੀ ਰਿਸ਼ਤੇਦਾਰ, ਤੁਹਾਡੇ ਹੀ ਆਪਣੇ ਤੁਹਾਡੇ ਖਿਲਾਫ ਖੜ੍ਹੇ ਹੋ ਜਾਣ, ਉਸ ਨਾਲ ਇਨਸਾਨ ਟੁੱਟ ਜਾਂਦਾ ਹੈ। ਅਤੇ ਆਚਾਰਿਆ chanakya ਕਹਿੰਦੇ ਹੈ, ਜਿਹੜਾ ਘਰ ਦਾ ਦੁਸ਼ਮਣ ਹੁੰਦਾ ਉਹ ਬਾਹਰ ਦੇ ਦੁਸ਼ਮਣ ਤੋਂ ਸੌ ਗੁਣਾ ਜ਼ਿਆਦਾ ਖਤਰਨਾਕ ਹੁੰਦਾ, ਕਿਉਂਕਿ ਉਹਨੂੰ ਤੁਹਾਡੇ ਸਾਰੇ ਰਾਜ਼ ਪਤਾ ਹੁੰਦੇ ਨੇ, ਤੁਹਾਡੀਆਂ ਸਾਰੀਆਂ ਕਮਜ਼ੋਰੀਆਂ ਪਤਾ ਹੁੰਦੀਆਂ ਨੇ। ਅਤੇ ਜਦੋਂ ਵੀ ਉਹ ਬੰਦਾ ਵਾਰ ਕਰਦਾ ਤਾਂ ਸਿੱਧਾ ਤੁਹਾਡੇ ਦਿਲ ਉੱਤੇ ਹੀ ਵਾਰ ਕਰਦਾ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਇਹੀ ਜਾਣਾਂਗੇ ਕਿ ਜਿਹੜੇ ਘਰ ਦੇ ਦੁਸ਼ਮਣ ਹੈ ਉਹਨਾਂ ਨੂੰ ਆਪਾਂ ਕਿਵੇਂ ਪਹਿਚਾਣੀਏ ਅਤੇ ਉਹਨਾਂ ਦੇ ਸੰਕੇਤਾਂ ਤੋਂ ਆਪਾਂ ਪਹਿਚਾਣ ਕੇ ਫਿਰ ਉਹਨਾਂ ਤੋਂ ਆਪਾਂ ਬਚ ਕੇ ਕਿੱਦਾਂ ਰਹੀਏ। ਇਸ ਲਈ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋ। ਸੰਗਤ ਜੀ, ਘਰ ਦਾ ਦੁਸ਼ਮਣ ਕਿਉਂ ਸਭ ਤੋਂ ਖਤਰਨਾਕ ਹੁੰਦਾ ਹੈ? ਕਿਉਂਕਿ ਉਹ ਤੁਹਾਡੀਆਂ ਕਮਜ਼ੋਰੀਆਂ ਜਾਣਦਾ ਹੈ। ਜਿਹੜਾ ਬਾਹਰਲਾ ਦੁਸ਼ਮਣ ਹੁੰਦਾ ਉਹਨੂੰ ਸਿਰਫ ਤੁਹਾਡਾ ਬਾਹਰਲੀਆਂ ਗੱਲਾਂ ਦਾ ਹੀ ਪਤਾ ਹੁੰਦਾ, ਲੇਕਿਨ ਜਿਹੜਾ ਘਰ ਦਾ ਦੁਸ਼ਮਣ ਹੁੰਦਾ ਉਹ ਤੁਹਾਡੇ ਰਾਜ਼, ਤੁਹਾਡੀਆਂ ਆਦਤਾਂ, ਤੁਹਾਡੀਆਂ ਕਮਜ਼ੋਰੀਆਂ ਸਭ ਕੁਝ ਜਾਣਦਾ ਹੁੰਦਾ। ਹੁਣ ਇਸ ਗੱਲ ਨੂੰ ਆਪਾਂ ਇੱਕ ਉਦਾਹਰਨ ਰਾਹੀਂ ਸਮਝਦੇ ਹਾਂ। ਮੰਨ ਲਓ ਜੇਕਰ ਤੁਹਾਨੂੰ ਕਿਸੇ ਗੱਲ 'ਤੇ ਗੁੱਸਾ ਆਉਂਦਾ ਜਾਂ ਤੁਹਾਡੇ ਕੋਲ ਪੈਸਿਆਂ ਦੀ ਕਮੀ ਹੈ, ਤੇ ਜਿਹੜਾ ਘਰ ਦਾ ਦੁਸ਼ਮਣ ਹੋਊਗਾ ਤੁਹਾਨੂੰ ਉੱਥੇ ਹੀ ਜ਼ਿਆਦਾ ਹਰਟ ਕਰੂਗਾ। ਉਹ ਆਪਣੇ ਹੋਣ ਦਾ ਦਿਖਾਵੇ ਕਰਨ ਦਾ ਇਸਤੇਮਾਲ ਕਰਦਾ, ਕਿਉਂਕਿ ਉਹ ਕਹਿਣ ਵਿੱਚ ਆਪਣਾ ਹੁੰਦਾ ਅਤੇ ਉਸਦਾ ਵਿਸ਼ਵਾਸ ਵੀ ਬਹੁਤ ਜਲਦੀ ਕੀਤਾ ਜਾਂਦਾ, ਅਤੇ ਇਹੀ ਵਿਸ਼ਵਾਸ ਉਹ ਤੁਹਾਡੇ ਖਿਲਾਫ ਇੱਕ ਹਥਿਆਰ ਦੀ ਤਰ੍ਹਾਂ ਇਸਤੇਮਾਲ ਕਰਦਾ, ਜਿਵੇਂ ਦੁਨੀਆ ਦੇ ਵਿੱਚ ਤੁਹਾਨੂੰ ਬਦਨਾਮ ਕਰਨ ਦੀ ਤਾਕਤ। ਸੰਗਤ ਜੀ, ਬਾਹਰਲਾ ਦੁਸ਼ਮਣ ਤੁਹਾਡੀ ਇੱਜ਼ਤ ਨੂੰ ਓਨਾ ਨੁਕਸਾਨ ਨਹੀਂ ਪਹੁੰਚਾ ਸਕਦਾ ਜਿੰਨਾ ਤੁਹਾਨੂੰ ਘਰ ਦੇ ਅੰਦਰ ਰਹਿੰਦਾ ਦੁਸ਼ਮਣ ਪਹੁੰਚਾ ਸਕਦਾ, ਕਿਉਂਕਿ ਉਹ ਪਰਿਵਾਰ ਦੀਆਂ ਗੱਲਾਂ ਦੂਜੇ ਲੋਕਾਂ ਦੇ ਸਾਹਮਣੇ ਖੋਲ੍ਹ ਕੇ ਤੁਹਾਨੂੰ ਸਾਰਿਆਂ ਦੇ ਸਾਹਮਣੇ ਨੀਚਾ ਸਾਬਿਤ ਕਰਨਾ ਚਾਹੁੰਦਾ ਹੈ। ਜਿਹੜਾ ਘਰ ਦਾ ਦੁਸ਼ਮਣ ਹੁੰਦਾ ਉਹ ਤੁਹਾਨੂੰ ਸਰੀਰਕ ਰੂਪ ਤੋਂ ਨਹੀਂ, ਤੁਹਾਨੂੰ ਦਿਮਾਗੀ ਰੂਪ ਤੋਂ ਤੋੜਦਾ ਹੈ। ਹੌਲੀ ਹੌਲੀ ਤੁਹਾਡੇ ਜਿਹੜਾ ਕੌਨਫੀਡੈਂਸ ਹੁੰਦਾ ਉਹਨੂੰ ਖਤਮ ਕਰ ਦਿੰਦਾ। ਅਤੇ chanakya ਕਹਿੰਦੇ ਨੇ, ਆਪਦੇ ਘਰ ਦੀ ਰੱਖਿਆ ਬਾਹਰਲੇ ਦੁਸ਼ਮਣਾਂ ਤੋਂ ਨਹੀਂ, ਜਿਹੜਾ ਘਰ ਦੇ ਅੰਦਰ ਗੱਦਾਰ ਦੁਸ਼ਮਣ ਹੁੰਦਾ ਉਸ ਤੋਂ ਕਰਨੀ ਚਾਹੀਦੀ ਹੈ। ਅਤੇ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਸ ਇਹੋ ਜਿਹੇ ਸੰਕੇਤ ਦੱਸਾਂਗੇ ਜਿਹਦੇ ਨਾਲ ਆਪਾਂ ਘਰ ਦੇ ਦੁਸ਼ਮਣ ਨੂੰ ਪਹਿਚਾਣ ਸਕਦੇ ਹਾਂ। ਸਭ ਤੋਂ ਪਹਿਲਾ ਸੰਕੇਤ ਹੈ ਤੁਹਾਡੀ ਸਫਲਤਾ ਤੋਂ ਮੱਚਣਾ। ਜਦੋਂ ਵੀ ਤੁਸੀਂ ਕਿਸੇ ਚੀਜ਼ 'ਚ ਸਫਲ ਹੁੰਦੇ ਹੋ ਤਾਂ ਉਹ ਬੰਦਾ ਤੁਹਾਨੂੰ ਵਧਾਈ ਦੇਣ ਦੀ ਥਾਂ 'ਤੇ ਜਲਣ ਮਹਿਸੂਸ ਕਰਦਾ ਹੈ, ਤੁਹਾਡੇ 'ਤੇ ਮੱਚਦਾ ਹੈ। ਉਸ ਦੀਆਂ ਅੱਖਾਂ ਦੇ ਵਿੱਚ ਖੁਸ਼ੀ ਨਹੀਂ, ਮਚੇਵਾਂ ਹੁੰਦਾ। ਨੰਬਰ ਦੂਜਾ, ਤੁਹਾਡੀਆਂ ਨਾਕਾਮੀਆਂ 'ਤੇ, ਤੁਹਾਡੀ ਹਾਰ 'ਤੇ ਖੁਸ਼ ਹੋਣਾ। ਜਦੋਂ ਤੁਸੀਂ ਕਿਸੇ ਚੀਜ਼ ਦੇ ਵਿੱਚੋਂ ਹਾਰ ਮੰਨਦੇ ਹੋ ਤਾਂ ਉਹ ਅੰਦਰੋਂ ਤਾਂ ਬਹੁਤ ਖੁਸ਼ ਹੁੰਦਾ ਹੈ, ਪਰ ਤੁਹਾਡੇ ਸਾਹਮਣੇ ਚੰਗਾ ਬਣਨ ਦੀ ਕੋਸ਼ਿਸ਼ ਕਰਦਾ, ਤੁਹਾਡੇ ਸਾਹਮਣੇ ਇਹ ਸ਼ੋਅ ਕਰਦਾ ਵੀ ਮੈਨੂੰ ਬਹੁਤ ਜ਼ਿਆਦਾ ਦੁੱਖ ਹੈ, ਪਰ ਅੰਦਰ ਹੀ ਅੰਦਰ ਉਹਦੇ ਮਨ ਦੇ ਵਿੱਚ ਲੱਡੂ ਫੁੱਟ ਰਹੇ ਹੁੰਦੇ ਆ।
ਨੰਬਰ ਤੀਜਾ, ਤੁਹਾਡੀਆਂ ਗੱਲਾਂ ਨੂੰ ਲੋਕਾਂ ਸਾਹਮਣੇ ਤੋੜ ਮਰੋੜ ਕੇ ਦੱਸਣਾ। ਜਿਹੜਾ ਘਰ ਦਾ ਦੁਸ਼ਮਣ ਹੁੰਦਾ ਹੈ, ਤੁਹਾਡੀਆਂ ਕਈਆਂ ਗੱਲਾਂ ਨੂੰ ਤੋੜ ਮਰੋੜ ਕੇ ਦੂਜਿਆਂ ਸਾਹਮਣੇ ਗਲਤ ਤਰੀਕੇ ਨਾਲ ਦੱਸਦਾ ਹੈ। ਨੰਬਰ ਚੌਥਾ, ਛੋਟੀਆਂ-ਛੋਟੀਆਂ ਲੜਾਈਆਂ ਨੂੰ ਵੱਡੇ ਝਗੜਿਆਂ ਦੇ ਵਿੱਚ ਬਦਲਣਾ। ਜਿਹੜਾ ਘਰ ਦਾ ਦੁਸ਼ਮਣ ਹੁੰਦਾ ਉਹ ਤੁਹਾਡੀ ਕਈ ਛੋਟੀ ਜਿਹੀ ਗੱਲ ਨੂੰ ਬਹੁਤ ਵੱਡੀ ਬਣਾ ਦਿੰਦਾ। ਇਹਨਾਂ ਕਾਰਨਾਂ ਕਰਕੇ ਘਰ ਦੇ ਵਿੱਚ ਕਲੇਸ਼ ਪੈਣ ਲੱਗ ਜਾਂਦਾ। ਤੁਹਾਡੀਆਂ ਜਿਹੜੀਆਂ ਨਿੱਜੀ ਗੱਲਾਂ ਹੁੰਦੀਆਂ ਉਹ ਬਾਹਰ ਦੱਸਣਾ, ਤੁਹਾਡੀਆਂ ਕਮਜ਼ੋਰੀਆਂ ਨੂੰ ਲੋਕਾਂ ਤਾਈਂ ਦੱਸਣਾ। ਪਰ ਤੁਹਾਡੇ ਸਾਹਮਣੇ ਹਮੇਸ਼ਾ ਖੁਸ਼ ਮਿਜਾਜ਼ ਰਹੂਗਾ, ਤੁਹਾਡੇ ਨਾਲ ਮਿਲ ਕੇ ਰਹੂਗਾ, ਤੁਹਾਨੂੰ ਐਂ ਸ਼ੋਅ ਕਰੂਗਾ ਵੀ ਉਹ ਸਿਰਫ ਤੁਹਾਡਾ ਹੈ, ਪਰ ਤੁਹਾਡੀ ਪਿੱਛ ਪਿੱਠ ਪਿੱਛੇ ਤੁਹਾਡੇ ਖਿਲਾਫ ਹੀ ਸਾਜ਼ਿਸ਼ ਰਚੂਗਾ। ਨੰਬਰ ਪੰਜਵਾਂ, ਜਲਨ ਕਰਨਾ, ਤੁਹਾਡੇ ਤੋਂ ਮੱਚਣਾ ਤੇ ਆਪਦੇ ਆਪ ਨੂੰ ਤੁਹਾਡੇ ਨਾਲ ਤੁਲਨਾ ਕਰਨਾ, ਕਿਉਂਕਿ ਉਹ ਖੁਦ ਨੂੰ ਤੁਹਾਡੇ ਨਾਲੋਂ ਜ਼ਿਆਦਾ ਬਿਹਤਰ ਦਿਖਾਉਣਾ ਚਾਹੁੰਦਾ ਹੈ। ਅਕਸਰ ਉਹ ਤੁਹਾਡੇ ਖਿਲਾਫ ਝੂਠੀਆਂ ਅਫਵਾਹਾਂ ਫੈਲਾਉਂਦਾ ਹੈ ਤਾਂ ਕਿ ਲੋਕ ਤੁਹਾਡੇ ਖਿਲਾਫ ਹੋ ਜਾਣ ਅਤੇ ਤੁਹਾਨੂੰ ਨੀਚਾ ਦਿਖਾਉਣਾ। ਹਰ ਗੱਲ 'ਤੇ ਤੁਹਾਨੂੰ ਤਾਅਨਾ ਜ਼ਰੂਰ ਮਾਰਦਾ ਹੈ ਅਤੇ ਦੂਜਿਆਂ ਦੇ ਸਾਹਮਣੇ ਤੁਹਾਡੀ ਬੇਇੱਜ਼ਤੀ ਕਰਦਾ ਹੈ ਅਤੇ ਘਰ ਦੇ ਦੂਜੇ ਲੋਕਾਂ ਨੂੰ ਤੁਹਾਡੇ ਖਿਲਾਫ ਕਰਨਾ। ਇਹ ਤਾਂ ਸੀਗੇ ਕੁਝ ਸੰਕੇਤ ਜਿਨ੍ਹਾਂ ਨਾਲ ਆਪਾਂ ਘਰ ਦੇ ਦੁਸ਼ਮਣ ਪਹਿਚਾਣ ਸਕਦੇ ਹਾਂ। ਹੁਣ ਆਪਾਂ ਇਹੋ ਜਿਹੇ ਦੁਸ਼ਮਣ ਤੋਂ ਕਿੱਦਾਂ ਬਚੀਏ, ਇਹ ਮੈਂ ਤੁਹਾਨੂੰ ਅੱਗੇ ਦੱਸਦੀ ਹਾਂ। ਸਭ ਤੋਂ ਪਹਿਲਾ ਨਿਯਮ, ਜਦੋਂ ਵੀ ਤੁਹਾਨੂੰ ਗੁੱਸਾ ਆਉਂਦਾ ਹੈ ਉਦੋਂ ਰਿਐਕਟ ਨਾ ਕਰੋ, ਉਦੋਂ ਸਿਰਫ ਸ਼ਾਂਤ ਰਹੋ, ਕਿਉਂਕਿ ਜਿਹੜਾ ਘਰ ਦਾ ਦੁਸ਼ਮਣ ਹੁੰਦਾ ਉਹਦੀ ਚਾਲ ਹੀ ਇਹ ਹੁੰਦੀ ਹੈ ਕਿ ਤੁਹਾਨੂੰ ਗੁੱਸਾ ਆਵੇ ਤੇ ਤੁਸੀਂ ਅੱਗੋਂ ਰਿਐਕਟ ਕਰੋ ਅਤੇ ਤੁਸੀਂ ਕੋਈ ਨਾ ਕੋਈ ਗਲਤੀ ਕਰੋ। ਤੁਸੀਂ ਇਸ ਚਾਲ ਨੂੰ ਸਮਝ ਲਓ, ਪਰ ਤੁਸੀਂ ਉਸ ਨੂੰ ਮਹਿਸੂਸ ਨਾ ਹੋਣ ਦਿਓ ਕਿ ਤੁਸੀਂ ਉਹਦੀ ਇਸ ਚਾਲ ਨੂੰ ਚੰਗੀ ਤਰ੍ਹਾਂ ਜਾਣਦੇ ਹੋ ਅਤੇ ਆਪਦੀਆਂ ਨਿੱਜੀ ਗੱਲਾਂ ਨੂੰ ਆਪਦੇ ਤੱਕ ਹੀ ਰੱਖੋ, ਕਿਉਂਕਿ ਜੇਕਰ ਤੁਸੀਂ ਆਪਦੇ ਗੁਪਤ ਰਾਜ ਆਪਦੇ ਦੁਸ਼ਮਣ ਨੂੰ ਦੱਸ ਦੋਗੇ ਤਾਂ ਤੁਹਾਡਾ ਵਿਨਾਸ਼ ਤੈਅ ਹੈ। ਆਪਦੀ ਊਰਜਾ, ਐਨਰਜੀ ਦਾ ਇਸਤੇਮਾਲ ਉਸ ਦੁਸ਼ਮਣ ਦੇ ਖਿਲਾਫ ਕਰੋ। ਉਹ ਦੁਸ਼ਮਣ ਤੁਹਾਨੂੰ ਜਿੰਨੀ ਤਾਕਤ ਨਾਲ ਤੁਹਾਨੂੰ ਥੱਲੇ ਸੁੱਟਣ ਦੀ ਕੋਸ਼ਿਸ਼ ਕਰੂਗਾ, ਤੁਹਾਡੀਆਂ ਲੱਤਾਂ ਖਿੱਚਣ ਦੀ ਕੋਸ਼ਿਸ਼ ਕਰੂਗਾ, ਓਨੀ ਹੀ ਹਿੰਮਤ ਨਾਲ ਤੁਸੀਂ ਖੜ੍ਹੇ ਹੋਵੋ ਤੇ ਕਾਮਯਾਬ ਬਣੋ। ਉਸ ਦੁਸ਼ਮਣ ਦੀ ਜਲਨ ਤੁਹਾਡੀ ਤਾਕਤ ਬਣ ਸਕਦੀ ਹੈ। ਤੁਸੀਂ ਦੁਸ਼ਮਣ ਨਾਲ ਸਿੱਧੇ ਜਾ ਕੇ ਨਾ ਲੜੋ, ਬਸ ਦਿਮਾਗ ਨਾਲ ਕੰਮ ਲਓ। ਜਿਵੇਂ ਕਿਤੇ ਯੁੱਧ ਚੱਲ ਰਿਹਾ ਹੈ ਤੇ ਆਪਾਂ ਬਿਨਾਂ ਹਥਿਆਰ ਤੋਂ ਹੀ ਚਲੇ ਜਾਵਾਂਗੇ ਤਾਂ ਉਹ ਆਪਣੇ ਲਈ ਮੂਰਖਤਾ ਹੈ। ਅਤੇ ਸਹੀ ਟਾਈਮ ਦਾ ਇੰਤਜ਼ਾਰ ਕਰੋ, ਉਸ ਦੁਸ਼ਮਣ ਦੇ ਖਿਲਾਫ ਸਬੂਤ ਇਕੱਠੇ ਕਰੋ। ਉਸ ਦੁਸ਼ਮਣ ਦੇ ਕੀਤੇ ਗਲਤ ਕੰਮ, ਉਹਦੇ ਝੂਠ ਨੂੰ ਇੱਕ ਸਬੂਤ ਦੇ ਰਾਹੀਂ ਇਕੱਠਾ ਕਰੋ ਤਾਂ ਕਿ ਟਾਈਮ ਆਉਣ 'ਤੇ ਤੁਸੀਂ ਉਸ ਨੂੰ ਗਲਤ ਸਾਬਿਤ ਕਰ ਸਕੋ ਅਤੇ ਘਰ ਦੇ ਬਾਕੀ ਜੀਆਂ ਨੂੰ ਵੀ ਉਸ ਦੁਸ਼ਮਣ ਦੀ ਹੌਲੀ-ਹੌਲੀ ਸੱਚਾਈ ਦਿਖਾਓ। ਅਗਰ ਦੁਸ਼ਮਣ ਤੁਹਾਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰੇ ਤਾਂ ਉਸ ਟਾਈਮ ਸਬਰ ਰੱਖੋ, ਕਿਉਂਕਿ ਸੱਚ ਸਮੇਂ ਦੇ ਨਾਲ ਆਪਣੇ ਆਪ ਸਾਹਮਣੇ ਆਉਂਦਾ ਹੈ। ਬਸ ਤੁਸੀਂ ਉਸ ਬੰਦੇ ਤੋਂ ਥੋੜ੍ਹੀ ਜਿਹੀ ਦੂਰੀ ਬਣਾ ਕੇ ਰੱਖੋ। ਕਈ ਵਾਰ ਸਭ ਤੋਂ ਵੱਡੀ ਜਿੱਤ ਇਹੀ ਹੁੰਦੀ ਹੈ ਕਿ ਇਹੋ ਜਿਹੇ ਲੋਕਾਂ ਤੋਂ ਦੂਰ ਹੀ ਰਿਹਾ ਜਾਵੇ ਅਤੇ ਆਪਦਾ ਧਿਆਨ ਤੁਸੀਂ ਆਪਦੇ ਟੀਚੇ 'ਤੇ ਰੱਖੋ, ਕਿਉਂਕਿ ਘਰ ਦੇ ਦੁਸ਼ਮਣ ਦਾ ਮੇਨ ਕੰਮ ਤੁਹਾਨੂੰ ਤੁਹਾਡੇ ਲਕਸ਼ ਤੋਂ ਭਟਕਾਉਣਾ ਹੈ। ਜੇਕਰ ਤੁਸੀਂ ਆਪਦੇ ਟੀਚੇ 'ਤੇ ਪੂਰੇ ਸੱਚੇ ਮਨ ਨਾਲ ਧਿਆਨ ਰੱਖੋਗੇ ਨਾ, ਤਾਂ ਉਹ ਤੁਹਾਨੂੰ ਕਦੇ ਵੀ ਹਰਾ ਨਹੀਂ ਸਕਦਾ। ਉਹ ਆਪਦੀਆਂ ਨੀਤੀਆਂ ਦੇ ਵਿੱਚ ਕਦੇ ਵੀ ਸਫਲ ਨਹੀਂ ਹੋ ਸਕਦਾ। ਖੁਦ ਨੂੰ ਕਦੇ ਵੀ ਕਮਜ਼ੋਰ ਨਾ ਦਿਖਾਓ, ਕਿਉਂਕਿ ਜਿਹੜਾ ਘਰ ਦਾ ਦੁਸ਼ਮਣ ਹੁੰਦਾ ਸਭ ਤੋਂ ਪਹਿਲਾਂ ਤੁਹਾਡੇ ਆਤਮ ਵਿਸ਼ਵਾਸ 'ਤੇ ਹੀ ਹਮਲਾ ਕਰਦਾ ਹੈ। ਤੁਸੀਂ ਜਿੰਨੇ ਜ਼ਿਆਦਾ ਮਜ਼ਬੂਤ ਹੋਵੋਗੇ, ਉਵੇਂ ਹੀ ਤੁਹਾਡਾ ਦੁਸ਼ਮਣ ਅੰਦਰ ਤੋਂ ਹਾਰ ਜਾਏਗਾ।
ਕਿਉਂਕਿ ਆਚਾਰਿਆ chanakya ਕਹਿੰਦੇ ਨੇ ਕਿ ਜੋ ਤੁਹਾਡਾ ਦੁਸ਼ਮਣ ਹੈ ਉਹ ਹੀ ਤੁਹਾਡਾ ਸਭ ਤੋਂ ਵੱਡਾ ਗੁਰੂ ਹੁੰਦਾ ਹੈ, ਕਿਉਂਕਿ ਘਰ ਦਾ ਦੁਸ਼ਮਣ ਤੁਹਾਨੂੰ ਇਹ ਸਿਖਾਉਂਦਾ ਹੈ ਕਿ ਕਿਸ ਤੇ ਭਰੋਸਾ ਕਰਨਾ ਹੈ ਅਤੇ ਕਿਸ ਤੇ ਨਹੀਂ, ਅਤੇ ਆਪਦੇ ਰਾਜ਼ ਨੂੰ ਕਿਵੇਂ ਬਚਾਉਣੇ ਨੇ ਅਤੇ ਆਪਦੀਆਂ ਭਾਵਨਾਵਾਂ ਨੂੰ ਕਿਵੇਂ ਕੰਟਰੋਲ ਕਰਨਾ ਹੈ। ਅਸਲ ਦੇ ਵਿੱਚ ਜਿਹੜਾ ਘਰ ਦਾ ਦੁਸ਼ਮਣ ਹੁੰਦਾ ਉਹ ਤੁਹਾਨੂੰ ਬਹੁਤ ਜ਼ਿਆਦਾ ਮਜ਼ਬੂਤ ਬਣਾ ਦਿੰਦਾ। ਜੇਕਰ ਤੁਸੀਂ ਸਮਝਦਾਰੀ ਨਾਲ ਰਹਿੰਦੇ ਹੋ ਤਾਂ ਘਰ ਦਾ ਦੁਸ਼ਮਣ ਇੱਕ ਇਹੋ ਜਿਹੀ ਚੀਜ਼ ਹੈ ਜਿਹਨੂੰ ਆਪਾਂ ਨਜ਼ਰਅੰਦਾਜ਼ ਨਹੀਂ ਕਰ ਸਕਦੇ, ਕਿਉਂਕਿ ਉਹ ਆਪਾਂ ਨੂੰ ਮਾਨਸਿਕ, ਭਾਵਨਾਤਮਕ ਅਤੇ ਸਰੀਰਕ ਰੂਪ ਤੇ ਤੋੜਨ ਦਾ ਦਮ ਰੱਖਦਾ। ਪਰ ਗੁਰੂ chanakya ਕਹਿੰਦੇ ਨੇ ਜੇਕਰ ਆਪਾਂ ਆਪਦੀਆਂ ਭਾਵਨਾਵਾਂ ਤੇ ਕੰਟਰੋਲ ਰੱਖੀਏ, ਆਪਦੇ ਜਿਹੜੇ ਰਾਜ਼ ਹੈ ਆਪਦੇ ਤੱਕ ਹੀ ਰੱਖੀਏ ਅਤੇ ਹਮੇਸ਼ਾ ਸ਼ਾਂਤ ਰਹੀਏ, ਗੁੱਸੇ ਨੂੰ ਵੀ ਕੰਟਰੋਲ ਰੱਖੀਏ, ਤਾਂ ਸਭ ਤੋਂ ਵੱਡਾ ਦੁਸ਼ਮਣ ਵੀ ਤੁਹਾਨੂੰ ਸਫਲ ਬਣਾ ਸਕਦਾ ਹੈ। ਯਾਦ ਰੱਖੋ, ਜਿਹਨੂੰ ਤੁਸੀਂ ਸਭ ਤੋਂ ਵੱਡੀ ਮੁਸੀਬਤ ਸਮਝ ਰਹੇ ਹੋ, ਅਕਸਰ ਉਹ ਹੀ ਤੁਹਾਨੂੰ ਸਭ ਤੋਂ ਵੱਡਾ ਯੋਧਾ ਬਣਾ ਰਿਹਾ ਹੈ। ਜੇਕਰ ਆਪਾਂ ਇਤਿਹਾਸ ਬੰਨੀ ਦੇਖੀਏ ਤਾਂ ਸਭ ਤੋਂ ਵੱਡਾ ਉਦਾਹਰਣ ਹੈ ਮਹਾਭਾਰਤ, ਕਿਉਂਕਿ ਮਹਾਭਾਰਤ ਦੇ ਵਿੱਚ ਕੌਰਵ ਤੇ ਪਾਂਡਵ ਸਕੇ ਭਾਈ ਸੀ ਤੇ ਉਹਨਾਂ ਦੋਨਾਂ ਵਿੱਚ ਹੀ ਯੁੱਧ ਹੋਇਆ ਸੀ। ਉਹ ਘਰ ਦੇ ਭਰਾ ਹੀ ਇੱਕ ਦੂਜੇ ਦੇ ਦੁਸ਼ਮਣ ਬਣ ਗਏ ਸੀ। ਯੁੱਧ ਦਾ ਕਾਰਨ ਕੀ ਸੀ? ਮਚੇਵਾਂ ਸੀ, ਜਲਨ ਸੀ ਅਤੇ ਪੈਸੇ ਦਾ ਮੋਹ ਸੀ। ਨਤੀਜਾ ਕੀ ਹੋਇਆ? ਸਾਰਾ ਘਰ ਬਰਬਾਦ ਹੋ ਗਿਆ। ਇਸ ਤੋਂ ਆਪਾਂ ਨੂੰ ਸਬਕ ਕੀ ਮਿਲਦਾ ਹੈ ਕਿ ਘਰ ਦੇ ਦੁਸ਼ਮਣ ਦੀ ਜਿਹੜੀ ਜਲਨ ਹੈ ਉਹਨੂੰ ਹਲਕੇ ਦੇ ਵਿੱਚ ਲੈਣਾ ਪੂਰੇ ਵੰਸ਼ ਨੂੰ ਖਤਮ ਕਰ ਸਕਦਾ। ਹੁਣ ਆਪਾਂ ਇੱਕ ਹੋਰ ਉਦਾਹਰਨ ਨਾਲ ਸਮਝਦੇ ਹਾਂ। ਰਮਾਇਣ ਦੇ ਵਿੱਚ ਕੈਕਈ ਤੇ ਰਾਮ ਨੂੰ ਦੇਖ ਲਓ। ਰਾਜਾ ਦਸ਼ਰਥ ਦੀ ਸਭ ਤੋਂ ਪਿਆਰੀ ਪਤਨੀ ਸੀ ਕੈਕਈ, ਤੇ ਕੈਕਈ ਹੀ ਰਾਮ ਲਈ ਸਭ ਤੋਂ ਵੱਡੀ ਦੁਸ਼ਮਣ ਨਿਕਲੀ। ਵਜ੍ਹਾ ਕੀ ਸੀ? ਮੰਥਰਾ ਦੀ ਚਲਾਕੀ ਤੇ ਸੈਲਫਿਸ਼ਨੈਸ, ਸਵਾਰਥ। ਜਦੋਂ ਘਰ ਦੇ ਵਿੱਚ ਹੀ ਕੋਈ ਜਣਾ ਸ਼ਤਰੂ ਬਣ ਜੇ, ਤੁਹਾਡਾ ਦੁਸ਼ਮਣ ਬਣ ਜੇ, ਤਾਂ ਉਦੋਂ ਸਭ ਤੋਂ ਵੱਡਾ ਹਥਿਆਰ ਹੁੰਦਾ ਸਬਰ ਰੱਖਣਾ ਅਤੇ ਸੱਚ ਨੂੰ ਸਾਹਮਣੇ ਲਿਆਉਣਾ। ਹੁਣ ਗੁਰੂ chanakya ਤੇ ਨੰਦ ਵੰਸ਼ ਵਿੱਚ ਹੀ ਦੇਖ ਲਓ, ਗੁਰੂ chanakya ਨੂੰ ਪਤਾ ਸੀ ਕਿ ਇਸ ਵੰਸ਼ ਦੇ ਵਿੱਚ ਕਈ ਲੋਕ ਝੂਠੇ ਨੇ, ਮਤਲਬੀ ਨੇ ਤੇ ਦੁਸ਼ਮਣ ਨੇ, ਅਤੇ ਗੁਰੂ chanakya ਨੇ ਚੰਦਰਗੁਪਤ ਨੂੰ ਹਮੇਸ਼ਾ ਇਹ ਸਿਖਾਇਆ ਕਿ ਦੁਸ਼ਮਣ ਚਾਹੇ ਆਪਦਾ ਹੀ ਕਿਉਂ ਨਾ ਹੋਵੇ, ਉਹਨੂੰ ਕਦੇ ਵੀ ਨਜ਼ਰਅੰਦਾਜ਼ ਨਹੀਂ ਕਰਨਾ ਤੇ ਹਲਕੇ ਦੇ ਵਿੱਚ ਵੀ ਨਹੀਂ ਲੈਣਾ। ਇਸ ਤੋਂ ਸਬਕ ਇਹ ਮਿਲਦਾ ਕਿ ਜਿਹੜਾ ਅੰਦਰ ਦਾ ਗੱਦਾਰ ਹੈ ਉਹਨੂੰ ਪਹਿਚਾਨਣਾ ਹੀ ਸਭ ਤੋਂ ਵੱਡੀ ਸਫਲਤਾ ਹੁੰਦੀ ਹੈ। ਹੁਣ ਆਪਾਂ ਜਾਣਦੇ ਹਾਂ ਜਿਹੜਾ ਘਰ ਦਾ ਦੁਸ਼ਮਣ ਹੈ, ਦੁਸ਼ਮਣ ਕਿਉਂ ਬਣ ਜਾਏ। ਸਭ ਤੋਂ ਵੱਡਾ ਕਾਰਨ ਹੈਗੀ ਹੈ ਜਲਨ, ਕਿਉਂਕਿ ਉਹਨੂੰ ਲੱਗਦਾ ਕਿ ਤੁਸੀਂ ਉਸ ਨਾਲੋਂ ਬਿਹਤਰ ਹੋ, ਚਾਹੇ ਪੈਸਾ ਹੋਵੇ, ਕਾਮਯਾਬੀ ਹੋਵੇ, ਰਿਸ਼ਤੇ ਹੋਵੇ, ਬਸ ਇਹ ਤੁਲਨਾ ਹੀ ਉਹਨੂੰ ਮਚੇਵਾਂ ਲਿਆਉਂਦੀ ਹੈ। ਅਤੇ ਸਵਾਰਥ, ਜਦੋਂ ਦੁਸ਼ਮਣ ਦਾ ਤੁਹਾਡੇ ਤੋਂ ਕੋਈ ਫਾਇਦਾ ਨਹੀਂ ਨਿਕਲਦਾ ਤਾਂ ਉਹ ਤੁਹਾਡੇ ਖਿਲਾਫ ਹੋ ਜਾਂਦਾ ਹੈ। ਅਤੇ ਕੁਝ ਲੋਕ ਤੁਹਾਡੇ ਤੇ ਹਾਵੀ ਹੋ ਕੇ ਹੀ ਜੀਣਾ ਚਾਹੁੰਦੇ ਨੇ, ਤੁਹਾਨੂੰ ਆਪਦੇ ਥੱਲੇ ਦੱਬ ਕੇ ਰੱਖਣਾ ਚਾਹੁੰਦੇ ਨੇ। ਜਦੋਂ ਤੁਸੀਂ ਉਹਨਾਂ ਦੇ ਦਾਬੂ ਹੇਠ ਨਹੀਂ ਆਉਂਦੇ ਤਾਂ ਉਹ ਤੁਹਾਡੇ ਦੁਸ਼ਮਣ ਬਣ ਜਾਂਦੇ ਨੇ। ਹੁਣ ਘਰ ਦੇ ਜਿਹੜੇ ਭੈਣ ਭਰਾ ਹੈ, ਘਰ ਦਾ ਕੋਈ ਵੀ ਜੀਅ, ਉਹ ਦੁਸ਼ਮਣ ਕਿਉਂ ਬਣਦਾ? ਸਭ ਤੋਂ ਵੱਡਾ ਲਾਲਚ ਹੁੰਦਾ ਹੈ, ਚਾਹੇ ਸੰਪਤੀ ਦਾ ਲਾ ਲਓ, ਜ਼ਮੀਨ ਦਾ ਲਾ ਲਓ, ਘਰ ਦਾ ਲਾ ਲਓ, ਪੈਸਿਆਂ ਦਾ ਲਾ ਲਓ।
ਉਹਦੇ ਬਟਵਾਰੇ ਕਾਰਨ ਹੀ ਲਾਲਚ ਬਣਦਾ ਤੇ ਦੁਸ਼ਮਣ ਬਣਦੇ ਨੇ। ਹੁਣ ਗੱਲ ਕਰਦੇ ਹਾਂ ਇਹੋ ਜਿਹੇ ਦੁਸ਼ਮਣ ਤੋਂ ਕਿਵੇਂ ਬਚੀਏ ਤੇ ਉਹਨੂੰ ਕਿਵੇਂ ਹਰਾਈਏ। ਸਭ ਤੋਂ ਪਹਿਲਾਂ ਜਿਹੜੀ ਸੱਚਾਈ ਹੈ ਟਾਈਮ ਨਾਲ ਲੋਕਾਂ ਦੇ ਸਾਹਮਣੇ ਲਿਆਓ। ਜੇਕਰ ਕੋਈ ਦੁਸ਼ਮਣ ਤੁਹਾਡੇ ਖਿਲਾਫ ਗਲਤ ਗੱਲਾਂ ਫੈਲਾ ਰਿਹਾ ਹੈ ਤਾਂ ਲੋਕਾਂ ਨੂੰ ਟਾਈਮ ਟੂ ਟਾਈਮ ਸਾਰਾ ਕੁਝ ਦੱਸਦੇ ਰਹੋ, ਕਿਉਂਕਿ ਝੂਠ ਨੂੰ ਜ਼ਿਆਦਾ ਦੇਰ ਤੱਕ ਸੱਚ ਨਹੀਂ ਮੰਨਿਆ ਜਾ ਸਕਦਾ। ਬਸ ਆਪਦੀ ਊਰਜਾ ਬਚਾਓ, ਹਰੇਕ ਦੇ ਨਾਲ ਲੜਾਈ ਕਰਨੀ ਵੀ ਜ਼ਰੂਰੀ ਨਹੀਂ। ਜਿਹੜੀ ਤੁਹਾਡੀ ਊਰਜਾ ਹੈ ਆਪਦੇ ਕੰਮ ਦੇ ਬੰਨੇ ਲਗਾਓ ਅਤੇ ਦੁਸ਼ਮਣ ਤੋਂ ਕੋਈ ਵੀ ਉਮੀਦ ਨਾ ਰੱਖੋ, ਕਿਉਂਕਿ ਧੋਖਾ ਹਮੇਸ਼ਾ ਉਹੀ ਦਿੰਦਾ ਜਿਹਤੋਂ ਆਪਾਂ ਨੂੰ ਉਮੀਦ ਹੁੰਦੀ ਹੈ। ਜੇਕਰ ਤੁਸੀਂ ਉਮੀਦ ਰੱਖਣਾ ਘੱਟ ਕਰ ਦਓਗੇ ਤਾਂ ਦੁਸ਼ਮਣ ਦਾ ਵਾਰ ਤੁਹਾਡੇ ਤੇ ਕੰਮ ਘੱਟ ਕਰੂਗਾ, ਤੁਹਾਨੂੰ ਮਹਿਸੂਸ ਵੀ ਨਹੀਂ ਹੋਣਾ। ਅਤੇ ਦੁਸ਼ਮਣ ਨੂੰ ਕਦੇ ਵੀ ਉਹਦੇ ਮੂੰਹ ਤੇ ਨਾ ਕਹੋ ਕਿ ਤੂੰ ਮੇਰਾ ਦੁਸ਼ਮਣ ਹੈ, ਕਿਉਂਕਿ ਜੇਕਰ ਤੂੰ ਖੁੱਲ੍ਹੇ ਦੇ ਵਿੱਚ ਉਹਨਾਂ ਨੂੰ ਤੁਸੀਂ ਦੁਸ਼ਮਣ ਕਹੋਗੇ ਤਾਂ ਘਰ ਦੇ ਬਾਕੀ ਜਿਹੜੇ ਲੋਕ ਆ ਤੁਹਾਡੇ ਖਿਲਾਫ ਹੋ ਜਾਣਗੇ। ਅਤੇ ਆਪਦਾ ਆਪਸ਼ਨ ਤਿਆਰ ਰੱਖੋ। ਜਿਵੇਂ ਤੁਹਾਨੂੰ ਪਤਾ ਹੈ ਕਿ ਤੁਹਾਡਾ ਕੋਈ ਰਿਸ਼ਤੇਦਾਰ ਜਾਂ ਭੈਣ ਭਰਾ ਤੁਹਾਡੀ ਮਦਦ ਨਹੀਂ ਕਰਦਾ, ਤਾਂ ਤੁਸੀਂ ਆਪਦੀ ਖੁਦ ਮਦਦ ਲਈ ਆਪਦੇ ਰਸਤੇ ਖੁੱਲ੍ਹੇ ਰੱਖੋ। ਜਿੰਨਾ ਹੋ ਸਕਦਾ ਕਿਸੇ ਤੇ ਵੀ ਨਿਰਭਰ ਨਾ ਰਹੋ ਅਤੇ ਚੁੱਪਚਾਪ ਆਪਦੀ ਕਾਮਯਾਬੀ ਦੇ ਰਾਹ ਬੰਨੀ ਚੱਲਦੇ ਰਹੋ। ਹਰ ਰਿਸ਼ਤੇ ਦੀ ਇੱਕ ਬਾਊਂਡਰੀ ਹੁੰਦੀ ਹੈ। ਜੇਕਰ ਕੋਈ ਘਰ ਦਾ ਮੈਂਬਰ ਤੁਹਾਨੂੰ ਜ਼ਿਆਦਾ ਹਰਟ ਕਰ ਰਿਹਾ ਤਾਂ ਤੁਸੀਂ ਇੱਕ ਸੀਮਾ ਤੈਅ ਕਰ ਦਿਓ, ਉਸ ਤੋਂ ਜ਼ਿਆਦਾ ਉਸ ਦੇ ਨਾਲ ਘੁਲੋ ਮਿਲੋ ਨਾ। ਸਭ ਤੋਂ ਵਧੀਆ ਰਸਤਾ ਇਹ ਹੈ ਕਿ ਇਹੋ ਜਿਹੇ ਲੋਕਾਂ ਤੋਂ ਥੋੜ੍ਹੀ ਜਿਹੀ ਦੂਰੀ ਬਣਾ ਲਓ। ਜੇਕਰ ਆਪਾਂ ਇਹੋ ਜਿਹੇ ਲੋਕਾਂ ਤੋਂ ਦੂਰੀ ਬਣਾ ਲੈਂਦੇ ਹਾਂ ਤਾਂ ਉਹਨਾਂ ਦੀ ਜਿਹੜੀਆਂ ਚਾਲਾਂ ਹੁੰਦੀਆਂ ਉਹ ਫਿੱਕੀਆਂ ਪੈਣੀਆਂ ਸ਼ੁਰੂ ਹੋ ਜਾਂਦੀਆਂ। ਅਤੇ ਯਾਦ ਰੱਖੋ, ਜਿਹੜਾ ਘਰ ਦਾ ਦੁਸ਼ਮਣ ਹੈ ਉਹ ਜਲਦੀ ਹਾਰ ਨਹੀਂ ਮੰਨਦਾ। ਇਹੋ ਜਿਹੇ ਲੋਕਾਂ ਤੋਂ ਨਿਪਟਣ ਦਾ ਇੱਕੋ ਹੀ ਤਰੀਕਾ ਹੈ, ਇੱਕ ਤਾਂ ਸਬਰ ਰੱਖੋ, ਇੱਕ ਚੁੱਪ ਰਹੋ। ਕਿਉਂਕਿ ਜੇਕਰ ਤੁਸੀਂ ਸਬਰ ਰੱਖਦੇ ਹੋ ਤਾਂ ਇਹੋ ਜਿਹੇ ਬੰਦੇ ਦੀਆਂ ਜਿਹੜੀਆਂ ਚਾਲਾਂ ਇੱਕ ਇੱਕ ਕਰਕੇ ਸਾਰਿਆਂ ਦੇ ਸਾਹਮਣੇ ਆਉਣ ਲੱਗਦੀਆਂ। ਹੁਣ ਜਾਣਦੇ ਹਾਂ ਕਰਮ ਦਾ ਨਿਯਮ। ਜੇਕਰ ਕੋਈ ਬੰਦਾ ਆਪਦੇ ਪਰਿਵਾਰ ਨੂੰ ਧੋਖਾ ਦਿੰਦਾ ਹੈ ਤਾਂ ਅਸਲ ਵਿੱਚ ਉਹ ਆਪਦੀਆਂ ਜੜ੍ਹਾਂ ਖੁਦ ਹੀ ਵੱਢਦਾ ਅਤੇ ਉਹਦਾ ਬਰਬਾਦੀ ਤੈਅ ਹੈ। ਕਿਉਂਕਿ ਆਚਾਰਿਆ chanakya ਕਹਿੰਦੇ ਨੇ ਕਿ ਜਿਹੋ ਜਿਹਾ ਕਰਮ ਆਪਾਂ ਕਰਦੇ ਹਾਂ, ਚਾਹੇ ਉਹ ਘਰ ਵਿੱਚ ਕਰੀਏ ਤੇ ਚਾਹੇ ਬਾਹਰ ਕਰੀਏ, ਪਰ ਉਹਦਾ ਫਲ ਤਾਂ ਆਪਾਂ ਨੂੰ ਮਿਲਣਾ ਹੀ ਮਿਲਣਾ। ਬਸ ਤੁਸੀਂ ਖੁਦ ਹਮੇਸ਼ਾ ਚੰਗੇ ਕਰਮ ਹੀ ਕਰੋ ਅਤੇ ਆਪਦਾ ਬੈਂਕ ਬੈਲੈਂਸ, ਫਾਈਨੈਂਸ਼ੀਅਲ ਸਟੇਟਸ, ਘਰ ਦੇ ਜਿਹੜੇ ਜ਼ਰੂਰੀ ਕੰਮ ਨੇ ਉਹ ਹਰ ਕਿਸੇ ਨਾਲ ਸ਼ੇਅਰ ਨਾ ਕਰੋ, ਆਪਦੇ ਤੱਕ ਹੀ ਰੱਖੋ। ਜਿਹੜਾ ਘਰ ਦਾ ਦੁਸ਼ਮਣ ਹੈ ਉਹ ਤੁਹਾਡੀ ਇੱਜ਼ਤ ਨੂੰ ਚੰਗੀ ਤਰ੍ਹਾਂ ਵਿਗਾੜਨ ਦੀ ਕੋਸ਼ਿਸ਼ ਕਰੂਗਾ, ਪਰ ਤੁਸੀਂ ਆਪਦੀ ਇੱਜ਼ਤ ਬਣਾਏ ਰੱਖੋ। ਸਭ ਤੋਂ ਵੱਡਾ ਰੌਲਾ ਤਾਂ ਇਹੀ ਹੁੰਦਾ ਜਦੋਂ ਘਰ ਦਾ ਦੁਸ਼ਮਣ ਬਣ ਜਾਂਦਾ ਹੈ, ਕਿਉਂਕਿ ਜਿਹੜਾ ਬਾਹਰ ਦਾ ਦੁਸ਼ਮਣ ਹੁੰਦਾ ਉਹ ਆਪਾਂ ਨੂੰ ਦੂਰੋਂ ਦਿਖਦਾ ਕਿ ਦੁਸ਼ਮਣ ਹੈ, ਪਰ ਜਿਹੜਾ ਘਰ ਦਾ ਦੁਸ਼ਮਣ ਹੁੰਦਾ ਉਹ ਮਿੱਠਾ ਹੋ ਕੇ ਵਾਰ ਕਰਦਾ। ਇਹੋ ਜਿਹੇ ਦੁਸ਼ਮਣ ਨੂੰ ਪਹਿਚਾਣਨਾ ਹੀ ਤੁਹਾਡੀ ਸਭ ਤੋਂ ਵੱਡੀ ਜਿੱਤ ਹੁੰਦੀ ਹੈ। ਅਤੇ ਤੁਸੀਂ ਇਹੋ ਜਿਹੇ ਦੁਸ਼ਮਣ ਨੂੰ ਪਹਿਚਾਣੋ ਤੇ ਆਪਦੀਆਂ ਗੱਲਾਂ ਨੂੰ ਗੁਪਤ ਰੱਖੋ। ਯਾਦ ਰੱਖੋ, ਜਿਹੜਾ ਬਾਹਰ ਦਾ ਦੁਸ਼ਮਣ ਹੈ ਉਹ ਤੁਹਾਡੇ ਘਰ ਦੇ ਦਰਵਾਜ਼ੇ ਤੱਕ ਆ ਸਕਦਾ ਹੈ, ਪਰ ਤੁਹਾਡੇ ਘਰ ਦਾ ਦੁਸ਼ਮਣ ਤੁਹਾਡੀ ਆਤਮਾ ਤੱਕ ਨੂੰ ਖਰਾਬ ਕਰ ਦਿੰਦਾ ਹੈ। ਅਤੇ ਉਹਨਾਂ ਦੀਆਂ ਚਾਲਾਂ ਨੂੰ ਟਾਈਮ ਰਹਿੰਦੇ ਹੀ ਸਮਝੋ ਤੇ ਫੜ ਲਓ ਅਤੇ chanakya ਦੀਆਂ ਕਈਆਂ ਗੱਲਾਂ ਨੂੰ ਅਪਣਾ ਕੇ ਆਪਦੇ ਆਪ ਨੂੰ ਸੇਫ ਮਹਿਸੂਸ ਕਰੋ। ਆਪਦੀ ਜ਼ਿੰਦਗੀ ਦਾ ਕੰਟਰੋਲ ਆਪਦੇ ਹੱਥਾਂ ਵਿੱਚ ਰੱਖੋ। ਸੋ ਸੰਗਤ ਜੀ, ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ। ਜੇਕਰ ਵੀਡੀਓ ਪਸੰਦ ਆਈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਓ ਅਤੇ ਵੀਡੀਓ ਨੂੰ ਲਾਈਕ ਕਰਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।